ਪਰ ਉਹਨਾਂ ਨੇ ਸਿਰਫ ਗੁਰੂ ਘਰ ਦੇ ਗੋਲਕ ਦਾ ਪੈਸਾ ਖਾਧਾ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰਨ ਦੇ ਆ, ਉਹਨਾਂ ਨੂੰ ਨਹੀਂ ਕੋਈ ਮਤਲਬ। ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਹੁੰਦੀ ਹੋਵੇ, ਉਹਨਾਂ ਨੂੰ ਕੋਈ ਫਰਕ ਨਹੀਂ। ਤੇ ਅਸੀਂ ਪੰਜ ਸੱਤ ਅੱਠ ਸਾਲ ਹੋ ਗਏ ਆ, ਹਰਪ੍ਰੀਤ ਨੂੰ ਵੀ ਕਈ ਵਾਰੀ ਮੰਗ ਪੱਤਰ ਦਿੱਤੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਮੰਦਰਾਂ 'ਚ ਪ੍ਰਕਾਸ਼ਮਾਨ ਆ, ਗੁਰੂ ਸਾਹਿਬ ਦੀ ਉਹਨਾਂ ਦੇ ਬੇਅਦਬੀ ਹੋ ਰਹੀ ਆ, ਪਰ ਸ਼੍ਰੋਮਣੀ ਕਮੇਟੀ ਨੇ ਕਦੀ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ। ਸ਼੍ਰੋਮਣੀ ਕਮੇਟੀ ਕੋਈ ਸੰਗਤ ਦੀ ਸੇਵਾ ਕਰਨ ਨਹੀਂ ਬਣੀ। ਸ਼੍ਰੋਮਣੀ ਕਮੇਟੀ ਬਣੀ ਕਿਉਂ ਬਣੀ ਆ? ਬਾਦਲਾਂ ਨੂੰ ਜਿਤਾਉਣ ਵਾਸਤੇ, ਬਾਦਲਾਂ ਦਾ ਪਖੰਡੀ ਸਾਧ ਮਹਾਰਾਜ ਦੀ ਹਜ਼ੂਰੀ ਚ ਆਣ ਕੇ ਪਖੰਡ ਕਰਦੇ ਆ, ਮੱਥੇ ਟਿਕਾਉਂਦੇ ਆ। ਇੱਥੇ ਵੀ ਇਹੀ ਚੱਕਰ ਆ। ਗੁਰੂ ਗ੍ਰੰਥ ਸਾਹਿਬ ਜੀ ਨਾਲ ਰਮਾਇਣ ਦਾ ਪ੍ਰਕਾਸ਼ ਕੀਤਾ ਜਿਹੜਾ ਕਦੀ ਵੀ ਜਿਹੜਾ ਉਹ ਭਾਜੀ ਆਓ ਜੀ ਅੰਦਰ।
ਪਾਰਸ ਇੱਧਰ ਲਿਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪਹੁੰਚੇ ਆ ਪਾਣੀਪਤ ਲక్ష్ਮੀ ਨਾਰਾਇਣ ਮੰਦਿਰ ਵਿੱਚ। ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ਮਾਨ ਆ ਤੇ ਨਾਲ ਹੀ ਜਿਹੜੀ ਹੈਗੀ ਆ ਰਮਾਇਣ ਰਮਾਇਣ ਦਾ ਪ੍ਰਕਾਸ਼ ਕੀਤਾ।
ਹਾਂਜੀ।
ਮੈਂ ਅ, ਸਿੰਘ ਨੂੰ ਕਹਾਂਗਾ ਵੀ ਜਿਹੜੀ ਹੈਗੀ ਆ ਇਸ ਦੱਸਿਆ ਜਾਵੇ, ਕਈਆਂ ਨੇ ਕਹਿਣਾ ਫਿਰ ਝੂਠ ਤਾਂ ਨਹੀਂ ਮਾਰਦੇ, ਇਹ ਦਿਖਾਇਆ ਜਾਵੇ ਇੱਧਰ। ਸੰਗਤ ਜੀ ਦੇਖ ਲਓ, ਇਹ ਰਮਾਇਣ ਦਾ ਪ੍ਰਕਾਸ਼ ਆ। ਇੱਧਰੋਂ ਲਿਆਓ।
ਪੰਨੇ ਦਾ ਦਿਓ ਦੋ ਚਾਰ
ਜਿਹੜੀ ਇਹ ਪਿੱਛੇ ਆ ਇਹ ਦੇਵੀ ਦੇਵਤਿਆਂ ਦੀਆਂ ਨੇ ਫੋਟੋਆਂ ਲਾਈਆਂ। ਬਹੁਤ ਜ਼ਿਆਦਾ ਜਿਹੜੀ ਹੈਗੀ ਆ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਸਤਿਕਾਰ ਨਹੀਂ ਹੋ ਰਿਹਾ। ਤੇ ਕੌਮ ਦੇ ਜਿਹੜੇ ਜਥੇਦਾਰ, ਕੌਮ ਦੇ ਜਥੇਦਾਰ ਰਘਵੀਰ ਸਿੰਘ, ਉਹ ਤੋਂ ਪਹਿਲਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਜਥੇਦਾਰ ਆ ਗਏ ਆ, ਪਰ ਉਹਨਾਂ ਨੇ ਸਿਰਫ ਗੁਰੂ ਘਰ ਦੇ ਗੋਲਕ ਦਾ ਪੈਸਾ ਖਾਧਾ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰਨ ਦੇ ਆ, ਉਹਨਾਂ ਨੂੰ ਨਹੀਂ ਕੋਈ ਮਤਲਬ। ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਹੁੰਦੀ ਹੋਵੇ, ਉਹਨਾਂ ਨੂੰ ਕੋਈ ਫਰਕ ਨਹੀਂ। ਤੇ ਅਸੀਂ ਪੰਜ ਸੱਤ ਅੱਠ ਸਾਲ ਹੋ ਗਏ ਆ, ਹਰਪ੍ਰੀਤ ਨੂੰ ਵੀ ਕਈ ਵਾਰੀ ਮੰਗ ਪੱਤਰ ਦਿੱਤੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਮੰਦਰਾਂ 'ਚ ਪ੍ਰਕਾਸ਼ਮਾਨ ਆ, ਗੁਰੂ ਸਾਹਿਬ ਦੀ ਉਹਨਾਂ ਦੇ ਬੇਅਦਬੀ ਹੋ ਰਹੀ ਆ, ਪਰ ਸ਼੍ਰੋਮਣੀ ਕਮੇਟੀ ਨੇ ਕਦੀ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ। ਸ਼੍ਰੋਮਣੀ ਕਮੇਟੀ ਕੋਈ ਸੰਗਤ ਦੀ ਸੇਵਾ ਕਰਨ ਨਹੀਂ ਬਣੀ। ਸ਼੍ਰੋਮਣੀ ਕਮੇਟੀ ਬਣੀ ਕਿਉਂ ਬਣੀ ਆ? ਬਾਦਲਾਂ ਨੂੰ ਜਿਤਾਉਣ ਵਾਸਤੇ, ਬਾਦਲਾਂ ਦਾ ਪ੍ਰਚਾਰ ਕਰਨ ਵਾਸਤੇ। ਹੋਰ ਸ਼੍ਰੋਮਣੀ ਕਮੇਟੀ ਨੂੰ ਕੁਛ ਵੀ ਲੈਣਾ ਦੇਣਾ ਨਹੀਂ ਹੋ।
ਤੇ ਸੰਗਤ ਜੀ, ਇਹ ਇਹ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਜੀ ਲਾਗੇ ਪ੍ਰਕਾਸ਼ ਹੋ ਸਕਦਾ ਹੈ? ਜਿਹੜੀ ਆਪਣੇ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਾਰੀ ਕੀਤੇ ਆ, ਕਿ ਇੱਥੇ ਜਿਹੜਾ ਪਾਣੀਪਤ ਵਿੱਚ ਕੋਈ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਸਾਹਿਬ ਪ੍ਰਚਾਰਕ ਨਹੀਂ ਇੱਥੋਂ ਨਿਕਲਦੇ? ਇੱਥੋਂ ਵੋਟਾਂ ਪਾ ਕੇ ਜਿੱਤਦੇ ਨਹੀਂ? ਕੀ ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਚਾਰਕ ਆ, ਗੁਰੂ ਘਰ ਦੀਆਂ ਤਨਖਾਹਾਂ ਖਾ ਰਹੇ ਆ ਔਰ ਲੰਗਰ ਪ੍ਰਸ਼ਾਦਾ ਛਕਣ ਵਾਸਤੇ ਆ? ਔਰ ਗੁਰੂ ਘਰ ਦਾ ਜਿਹੜਾ ਗੱਡੀਆਂ ਵਿੱਚ ਤੇਲ ਉਹ ਸਰਕਾਰੀ ਪਵਾ ਕੇ ਸ਼੍ਰੋਮਣੀ ਕਮੇਟੀ ਤੁਹਾਡੀ ਸੰਗਤ ਦਾ, ਸੰਗਤ ਜੀ, ਤੁਹਾਡੀ ਸੰਗਤ ਦਾ ਪੈਸਾ ਦੁਰਉਪਯੋਗ ਕਰਨ ਆ, ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਲਈ ਵਰਤਣਾ ਸੀਗਾ, ਉਹ ਆਪਣੇ ਲਈ ਵਰਤ ਰਹੇ ਆ। ਕੋਈ ਵੀ ਇਹਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਕੋਈ ਸੇਵਾ ਨਹੀਂ, ਕੋਈ ਉਹਨਾਂ ਦਾ ਪ੍ਰਚਾਰ ਵਾਸਤੇ ਨਾ ਕੋਈ ਟਾਈਮ ਹੈ ਨਹੀਂ। ਜਿੱਥੇ ਮਰਜ਼ੀ ਜਾਓ, ਇਹਨਾਂ ਨੇ ਮੱਥੇ ਟੇਕਣੇ ਇੱਥੇ ਆ ਕੇ ਮੰਦਰਾਂ 'ਚ, ਹੋਰ ਉਹਨਾਂ ਨੂੰ ਕੋਈ ਕੰਮ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਬਸ ਮੱਥਾ ਟੇਕਣਾ, ਉਹਨਾਂ ਨੂੰ ਵੋਟਾਂ ਦਾ ਵੀ ਸਾਡੀਆਂ ਵੋਟਾਂ ਨਾ ਟੁੱਟੇ, ਸਾਡੀਆਂ ਵੋਟਾਂ ਪੱਕੀਆਂ ਰਹਿਣ ਬਸ। ਸੋ ਸੰਗਤ ਜੀ, ਆਪ ਤੁਸੀਂ ਇਹ ਦੇਖ ਸਕਦੇ ਹੋ ਵੀ ਜਿਹੜੇ ਸਿੰਘ ਪੰਜਾਬ ਤੋਂ ਆਏ ਆ, ਆਪਾਂ ਕੋਈ ਸਹਾਰ ਨਹੀਂ ਕਰਦੇ ਪਏ। ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾ ਲਈ ਆ। ਜਿੰਨਾ ਚਿਰ ਸਾਡੇ 'ਚ ਮਹਾਰਾਜ ਨੇ ਸਾਹ ਬਖਸ਼ੇ ਆ, ਆਪਾਂ ਜਿਹੜੀ ਸੰਗਤ ਦੀ ਸੇਵਾ ਔਰ ਗੁਰੂ ਸਾਹਿਬ ਦੀ ਸੇਵਾ ਨਿਰੰਤਰ ਜਾਰੀ ਰੱਖਾਂਗੇ। ਇੱਥੋਂ ਬਹੁਤ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਆ ਰਹੀਆਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੂਰਤੀਆਂ ਲੱਗੀਆਂ, ਬਾਬੇ ਪਖੰਡੀ ਸਾਧ ਮਹਾਰਾਜ ਦੀ ਹਜ਼ੂਰੀ ਚ ਆਣ ਕੇ ਪਖੰਡ ਕਰਦੇ ਆ, ਮੱਥੇ ਟਿਕਾਉਂਦੇ ਆ। ਇੱਥੇ ਵੀ ਇਹੀ ਚੱਕਰ ਆ। ਗੁਰੂ ਗ੍ਰੰਥ ਸਾਹਿਬ ਜੀ ਨਾਲ ਰਮਾਇਣ ਦਾ ਪ੍ਰਕਾਸ਼ ਕੀਤਾ, ਜਿਹੜਾ ਕਦੀ ਵੀ ਜਿਹੜਾ ਉਹ ਬਰਦਾਸ਼ਤ ਨਹੀਂ ਹੈ ਸਾਨੂੰ ਤੇ ਨਾ ਹੀ ਆਪਾਂ ਬਰਦਾਸ਼ਤ ਕਰਾਂਗੇ ਗੁਰੂ ਸਾਹਿਬ ਦੀ ਬੇਅਦਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਤੋਂ ਸੰਗ ਨੂੰ ਜਿਹੜੇ ਹੈਗੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਸੰਗਤ ਜੀ ਪਾਣੀਪਤ ਵਿੱਚ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਾਰੇ ਸਿੰਘ ਪਹੁੰਚੇ ਆ ਤੇ ਕਾਫੀ ਜਿਹੜੇ ਮੰਦਰਾਂ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਆ, ਕੋਈ ਵੀ ਮੰਦਰਾਂ ਵਿੱਚ ਮਰਿਆਦਾ ਨਹੀਂ, ਪਰ ਜੇ ਹੈ ਹੀ ਮੰਦਰ ਤੇ ਮੰਦਰ ਵਿੱਚ ਮਰਿਆਦਾ ਹੋਣੀ ਕਿਹੜੀ ਆ? ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਗੁਰੂ ਘਰਾਂ ਵਿੱਚ ਹੀ ਬਹਾਲ ਆ, ਇਹ ਮੰਦਰਾਂ ਵਿੱਚ ਕਿਤੇ ਵੀ ਜਿਹੜੀ ਮਹਾਰਾਜ ਦਾ ਸਤਿਕਾਰ ਨਹੀਂ ਹੁੰਦਾ। ਇਹ ਤੁਸੀਂ ਦੇਖ ਸਕਦੇ ਹੋ ਲక్ష్ਮੀ ਨਾਰਾਇਣ ਮੰਦਿਰ, ਇੱਥੇ ਅਸੀਂ ਅੱਜ ਪਹੁੰਚੇ ਸੀਗੇ, ਜਿੱਥੇ ਕਿ ਇੱਕ ਪਾਸੇ ਜਿਹੜਾ ਹੈਗਾ ਆ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਨਾਲ ਹੀ ਜਿਹੜਾ ਪ੍ਰਕਾਸ਼ ਜਿਹੜਾ ਆ ਰਮਾਇਣ ਦਾ ਕੀਤਾ ਆ। ਅਸੀਂ ਇਹ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਉਹਨੂੰ ਕਿਸੇ ਵੱਖਰੇ ਕਮਰੇ ਵਿੱਚ ਜਿਹੜਾ ਪ੍ਰਕਾਸ਼ ਕੀਤਾ ਜਾਵੇ, ਉੱਥੇ ਬਕਾਇਦਾ ਜਿਹੜੀ ਹੈਗੀ ਆ ਮਰਿਆਦਾ ਲਾਗੂ ਕਰਾਈ ਜਾਵੇ, ਨਿਸ਼ਾਨ ਸਾਹਿਬ ਲੱਗੇ ਤੇ ਉੱਥੇ ਗ੍ਰੰਥੀ ਸਿੰਘ ਜਿਹੜਾ ਇੱਕ ਸੇਵਾਦਾਰ ਹੋਣਾ ਚਾਹੀਦਾ ਆ। ਪਰ ਇਹਨਾਂ ਨੇ ਸਾਡੇ ਕੋਲ ਦੋ ਮਹੀਨੇ ਦਾ ਸਮਾਂ ਲਿਆ ਆ ਵੀ ਜਿਹੜੀ ਆਪਣੀ ਕਮੇਟੀ ਜਿਹੜੀ ਇਕੱਠੀ ਹੋਊਗੀ, ਵੀ ਜਿਹੜਾ ਵੀ ਫੈਸਲਾ ਕਰੂਗੀ ਭਈ ਉਹ ਜਿਹੜਾ ਆਪਾਂ ਤੁਹਾਨੂੰ ਜਿਹੜਾ ਦੱਸਿਆ ਜਾਊਗਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜਿਆ ਜਾਏਗਾ। ਬਹੁਤ ਇਹਨਾਂ ਦਾ ਧੰਨਵਾਦ ਆ। ਪਰ ਮੈਂ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਖੋ, ਆਪਾਂ ਇਹ ਤੁਹਾਨੂੰ ਤੋੜਨ ਨਹੀਂ ਆਉਂਦੇ, ਸਿਰਫ ਜਿੱਥੇ ਤੁਹਾਡੀ ਤੁਹਾਨੂੰ ਮੰਦਰਾਂ ਦਾ ਸਤਿਕਾਰ ਕਰਦੇ, ਤੁਸੀਂ ਆਪਣੀ ਮੂਰਤੀਆਂ ਦਾ ਸਤਿਕਾਰ ਕਰਦੇ, ਇਸੇ ਤਰ੍ਹਾਂ ਸਿੱਖ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ ਔਰ ਕਰਦੇ ਰਵਾਂਗੇ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਅੱਗੇ ਕੁਛ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਆ। ਅਕਾਲ ਪੁਰਖ ਪਰਮੇਸ਼ਰ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਜਿਸ ਜੇਵਡ ਅਵਰ ਨਾ ਕੋਈ। ਪਰਮੇਸ਼ਰ ਗੁਰਬਾਣੀ ਤੋਂ ਸਿੱਖ ਦਾ ਕੋਈ ਅੱਗੇ ਨਹੀਂ। ਵੀ ਆਪਾਂ ਸਿੱਖ ਜਿਹੜਾ ਬੇਅਦਬੀ ਜਿਹੜੀ ਬਰਦਾਸ਼ਤ ਨਹੀਂ ਕਰ ਸਕਦੇ ਕਿਤੇ ਵੀ ਹੋਵੇ। ਸੋ ਇੱਥੇ ਜਿਹੜੀ ਆਪਾਂ ਜਿਹੜੀ ਪਾਣੀਪਤ ਵਿੱਚ ਆ, ਬਹੁਤ ਮੰਦਰਾਂ ਵਿੱਚ ਸਰੂਪ ਪਏ ਮਹਾਰਾਜ ਜਿੱਥੇ ਬੇਅਦਬੀਆਂ ਹੁੰਦੀਆਂ। ਗੁਰੂ ਸਾਹਿਬ ਕਿਰਪਾ ਕਰਨੇ ਠੱਲ ਆਪਾਂ ਪਾਵਾਂਗੇ, ਲੱਗੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ। ਜਿੰਨਾ ਚਿਰ ਮਰਿਆਦਾ ਇਹਨਾਂ ਤੇ ਲਾਗੂ ਨਹੀਂ ਹੁੰਦੀ, ਉਹਨਾਂ ਚਿਰ ਜਿਹੜਾ ਆਪਾਂ ਸੇਵਾ ਜਿਹੜੀ ਨਿਭਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।